ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ penduzimidaar ਫੇਸਬੁੱਕ ਪੇਜ ਜਾਂ ਯੂਟਿਊਬ ਚੈਨਲ ਦੇ ਜ਼ਰੀਏ ਵੀਡੀਓ ਨੂੰ ਦੇਖ ਰਹੇ ਹੋ। ਦੋਸਤੋ, ਅੱਜ ਆਪਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਸੇਲ ਵਾਲੀਆਂ ਦੋ ਬਛੇਰੀਆਂ ਦਿਖਾਉਣੀਆਂ ਨੇ। ਇੱਕ ਤਾਂ ਮਾਰਵਾੜੀ ਬਛੇਰੀ ਆ ਤੇ ਦੂਜੀ ਹੈਗੀ ਆ ਸਪੌਟਲੈਸ ਨੁਕਰੀ ਬਛੇਰੀ। ਇੱਕੇ ਬੰਦੇ ਕੋਲੇ ਇਹ ਦੋਨੇ ਜਾਨਵਰ ਵਿਕਾਊ ਆ। ਪਹਿਲਾਂ ਗੱਲਬਾਤ ਐਸ ਮਾਰਵਾੜੀ ਬਛੇਰੀ ਬਾਰੇ ਕਰਦੇ ਆ। ਇਹਦੀ ਉਮਰ ਹੈਗੀ ਆ ਚਾਰ ਸਾਲ। ਪਿਛਲੇ ਦੋ ਪੈਰ ਇਹਦੇ ਚਿੱਟੇ ਆ, ਮੱਥੇ ਤੇ ਬਹੁਤ ਸੋਹਣਾ ਫੁੱਲ ਆ ਇਹਦੇ, ਜਿਹਨੂੰ ਪਾਨ ਦਾ ਪੱਤਾ ਵੀ ਕਹਿ ਦਿੰਦੇ ਆ। ਕੰਨ ਬਹੁਤ ਜ਼ਿਆਦਾ ਛੋਟਾ ਗਾ ਬਛੇਰੀ ਦਾ। ਚਾਰ ਸਾਲ ਇਹਦੀ ਉਮਰ ਆ ਤੇ ਕੱਦ ਆ ਜਿਹੜਾ ਇਹਦਾ ਸਾਢੇ ਇਕਾਹਠ ਇੰਚ ਤੋਂ ਉੱਤੇ ਆ, ਬਾਹਠ ਇੰਚ ਤੋਂ ਦਬਦੀ ਆ, ਸਾਢੇ ਇਕਾਹਠ ਇੰਚ ਤੋਂ ਬਾਹਰ ਆ। ਵਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਤੇ ਇਹ ਵੀਰੂ ਘੋੜੇ ਦੀ ਬੱਚੀ ਆ। ਬਾਈ ਮੰਨੂ ਸ਼ਰਮਾ ਕੋਲੇ ਤੇ ਇੱਥੇ ਪਿੰਡ ਸੀਨੀ ਵਾਲ ਬਾਈ ਪਰਮ ਗਿੱਲ ਦੇ ਕੋਲੇ ਮਾਰਵਾੜੀ ਘੋੜਾ ਹੁੰਦਾ ਸੀਗਾ ਪਹਿਲਾਂ, ਉਹਦਾ ਨਾਂ ਸੀਗਾ ਵੀਰੂ, ਉਸ ਘੋੜੇ ਦੀ ਬੱਚੀ ਆ ਇਹ। ਇਹਦੀ ਮਾਂ ਵੀ ਚੰਗੀ ਮਾਰਵਾੜੀ ਘੋੜੀ ਆ, ਬਹੁਤ ਜ਼ਿਆਦਾ ਸੋਹਣੀ। ਸੋ ਇੱਕ ਤਾਂ ਬਾਈ ਵਰਗਿਆਂ ਨੇ ਇਹ ਬਛੇਰੀ ਸੇਲ ਕਰਨੀ ਆ। ਜੇ ਕੋਈ ਚਾਹਵਾਨ ਸੱਜਣ ਚੰਗੀ ਲੈਂਥ ਵਾਲੀ, ਸੋਹਣੇ ਕੱਦ ਕਾਠ ਵਾਲੀ ਮਾਰਵਾੜੀ ਬਛੇਰੀ ਖਰੀਦਣਾ ਚਾਹੁੰਦਾ ਤਾਂ ਇਹਦੇ ਬਾਰੇ ਤੁਸੀਂ ਗੌਰ ਕਰ ਲਿਓ। ਬਣਤਰਾਂ ਦੀ ਵੀ ਚੰਗੀ ਆ, ਲੈਂਥ ਬੜੀ ਆ ਤੇ ਹਾਲੇ ਤੱਕ ਬਾਈ ਵਰਗਿਆਂ ਨੇ ਇਹ ਮੇਟ ਨਹੀਂ ਕਰਾਈ। ਸੋ ਇਹਦੇ ਬਾਰੇ ਵੀ ਤੁਸੀਂ ਗੌਰ ਕਰ ਸਕਦੇ ਹੋ। ਬਾਕੀ ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਤੋਰਾ ਤੂਰਾ ਸੋਹਣਾ ਤੁਰਦੀ ਆ। ਅੱਗੇ ਆਪਾਂ ਵੀਡੀਓ ਕਲਿੱਪ ਲਾਈ ਆ, ਉਹਦੇ ਵਿੱਚ ਤੁਹਾਨੂੰ ਦਿਖਾਉਣੇ ਆ। ਘੋੜੀ ਦਾ ਤੋਰਾ ਤੂਰਾ ਚੰਗਾ ਗਾ, ਨਵਾਂ ਹਾਣ ਆ, ਚਾਰ ਸਾਲ ਉਮਰ ਆ, ਹਾਲੇ ਤੱਕ ਬਾਈ ਵਰਗਿਆਂ ਨੇ ਇਹ ਮੇਟ ਨਹੀਂ ਕਰਾਈ। ਸੋ ਇੱਥੇ ਤੁਸੀਂ ਦੇਖ ਸਕਦੇ ਹੋ, ਸਵਾਰੀ ਦੀ ਵੀਡੀਓ ਵੀ ਆਪਾਂ ਨਾਲ ਲਾਈ ਆ। ਪਿੱਠ ਪੁੜੇ ਦੀ ਚੰਗੀ ਇੱਕ ਤਾਂ ਬਛੇਰੀ, ਬਾਕੀ ਬਣਤਰਾਂ ਚੰਗੀਆਂ ਨੇ। ਜਿਹੜਾ ਵੀ ਕੋਈ ਚਾਹਵਾਨ ਸੱਜਣ ਘਰੇ ਰੱਖਣ ਨੂੰ ਸਾਊ ਸ਼ਰੀਫ ਘੋੜੀ ਜਿਹੜੀ ਹੁਣ ਮੇਟ ਕਰਾਉਣ ਵਾਲੀ ਆ, ਇਹੋ ਜਿਹੀ ਲੈਣਾ ਚਾਹੁੰਦਾ ਤਾਂ ਇਸ ਵੀਡੀਓ ਕੰਨੀ ਗੌਰ ਕਰ ਲਿਓ। ਕੱਦ ਵੀ ਚੰਗਾ ਗਾ, ਬਾਕੀ ਰੇਟ ਦੇ ਵਿੱਚ ਤੁਹਾਨੂੰ ਇਹ ਬਣ ਜਾਣੀ ਆ। ਬਾਈ ਵਰਗਿਆਂ ਦਾ ਜਿਹੜਾ ਐਡਰੈਸ ਆ, ਪਿੰਡ ਮਹਿਲ ਕਲਾਂ, ਬਰਨਾਲੇ ਜ਼ਿਲ੍ਹੇ ਦੇ ਵਿੱਚ ਪੈਂਦਾ ਗਾ। ਬਰਨਾਲੇ ਤੋਂ ਇਹ ਰਾਏਕੋਟ ਦੇ ਸੈਂਟਰ ਦੇ ਵਿੱਚ ਪਿੰਡ ਪੈ ਜਾਂਦਾ, ਤਕਰੀਬਨ ਪੰਦਰਾਂ ਸਤਾਰਾਂ ਕਿਲੋਮੀਟਰ ਰਾਏਕੋਟ ਤੋਂ ਵੀ ਇੰਨਾ ਹੀ ਪੈਂਦਾ, ਬਰਨਾਲੇ ਤੋਂ ਵੀ। ਸੋ ਮਹਿਲ ਕਲਾਂ ਪਿੰਡ, ਬਾਈ ਕਿੰਦੀ ਦਾ ਕੰਟੈਕਟ ਨੰਬਰ ਨੋਟ ਕਰ ਲਓ, ਜਿਹੜਾ ਇਹਨਾਂ ਜਾਨਵਰਾਂ ਦਾ ਓਨਰ ਆ। ਸੋ ਦੂਜੀ ਜਿਹੜੀ ਬਛੇਰੀ ਆ ਮਿੱਤਰੋ, ਆਹ ਇਹ ਇੱਥੇ ਮਹਿਲ ਕਲਾਂ ਪਿੰਡ ਹੀ ਕ੍ਰਿਸ਼ ਨਾਂ ਦਾ ਇੱਕ ਬਹੁਤ ਜ਼ਿਆਦਾ ਚੰਗਾ ਨੁਕਰਾ ਘੋੜਾ ਹੁੰਦਾ ਸੀ, ਸਾਲੀ ਵਾਲੀ ਬਲੱਡ ਲਾਈਨ ਦਾ। ਸਾਲੀ ਵਾਲੇ ਘੋੜੇ ਦਾ ਉਹ ਡਾਇਰੈਕਟ ਪੋਤਾ ਸੀ ਮਿੱਤਰੋ, ਨਾਮ ਉਹਦਾ ਕ੍ਰਿਸ਼ ਸੀ ਤੇ ਕੁਛ ਕੁ ਟਾਈਮ ਪਹਿਲਾਂ ਉਹ ਘੋੜਾ ਪੂਰਾ ਹੋ ਗਿਆ। ਉਸ ਘੋੜੇ ਦੀ ਬਛੇਰੀ ਆ ਇਹ। ਇਹਦੀ ਮਾਂ ਵੀ ਚੰਗੀ ਘੋੜੀ ਆ, ਨੁਕਰੀ ਡੋਡ ਵਾਲੇ ਪ੍ਰਿੰਸ ਦੀ ਆ ਉਹ।
ਸੋ ਜਿਹੜੀ ਇਹ ਬਛੇਰੀ ਦੀ ਉਮਰ ਆ ਚਾਰ ਮਹੀਨੇ ਆ, ਬਾਲ ਭੌਰੀਆਂ ਦੀ ਇਹ ਵੀ ਬਿਲਕੁਲ ਸਾਫ਼ ਆ, ਕੰਨ ਕੁੰਨ ਬਹੁਤ ਜ਼ਿਆਦਾ ਸ਼ੌਕੀਨ ਆ ਇਹਦਾ, ਕੁੰਡੀ ਵਾਲਾ ਛੋਟਾ ਕੰਨ ਆ, ਪਿੱਠ ਪੁੜੇ ਦੀ ਚੰਗੀ ਆ, ਲੈਂਥ ਚੰਗੀ ਆ ਬਛੇਰੀ ਦੀ, ਮੂੰਹ ਮਾਂ ਦੀ ਬੜੀ ਪਤਲੀ ਆ, ਗੁਲਾਬੀਪਣ ਬੜਾ ਹੈਗਾ। ਸੋ ਬਿਲਕੁਲ ਸਪੌਟਲੈਸ ਬਛੇਰੀ ਆ ਮਿੱਤਰੋ। ਜਿਹਨੇ ਕਿਸੇ ਨੇ ਨੁਕਰੀ ਬਛੇਰੀ ਲੈਣੀ ਆ ਤਾਂ ਤੁਸੀਂ ਇਹਦੇ ਬਾਰੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ, ਤੇ ਜਿਹਨੇ ਦੋਨੇ ਬਛੇਰੀਆਂ ਇਕੱਠੀਆਂ ਲੈਣੀਆਂ ਨੇ ਤਾਂ ਦੋਨਾਂ ਬਾਰੇ ਵੀ ਤੁਸੀਂ ਪੁੱਛ ਸਕਦੇ ਹੋ। ਕੰਟੈਕਟ ਨੰਬਰ ਬਾਈ ਕਿੰਦੀ ਦਾ ਨੋਟ ਕਰ ਲਓ, ਛਿਆਸੀ ਨੌ ਸੌ ਨੱਬੇ ਅਠਾਰਾਂ ਚਾਰ ਸੌ ਸਤੱਤਰ। ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਬਾਈ ਦੇ ਪਿੰਡ ਮਹਿਲ ਕਲਾਂ ਜਾ ਕੇ ਦੋਵੇਂ ਬਛੇਰੀਆਂ ਦੇਖ ਕੇ ਖਰੀਦ ਸਕਦੇ ਹੋ। ਬਣਤਰਾਂ ਦੋਨਾਂ ਦੀਆਂ ਚੰਗੀਆਂ ਨੇ, ਬਾਲ ਭੌਰੀਆਂ ਦੀਆਂ ਸਾਫ਼ ਨੇ। ਆਹ ਜਿਹੜੀ ਨੁਕਰੀ ਬਛੇਰੀ ਆ ਇਹ ਸਾਲੀ ਵਾਲਾ ਬਲੱਡ ਲਾਈਨ ਦੇ ਵਿੱਚੋਂ ਕ੍ਰਿਸ਼ ਘੋੜੇ ਦੀ ਬੱਚੀ ਆ, ਤੇ ਜਿਹੜੀ ਆ ਮਾਰਵਾੜੀ ਬਛੇਰੀ ਆ ਇਹਦੀ ਚਾਰ ਸਾਲ ਉਮਰ ਆ ਤੇ ਇਹ ਵੀਰੂ ਘੋੜੇ ਦੀ ਬੱਚੀ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਇਹ ਬਛੇਰੀਆਂ ਖਰੀਦਣਾ ਚਾਹੁੰਦਾ ਤਾਂ ਬਾਈ ਨੂੰ ਫੋਨ ਲਾ ਲਿਓ ਕਿੰਦੀ ਨੂੰ। ਤੇ ਸਾਊ ਸ਼ਰੀਫ ਚੰਗੇ ਸਾਫ ਸੁਥਰੇ ਜਾਨਵਰ ਆ ਦੋਨੇ। ਮਹਿਲ ਕਲਾਂ ਪਿੰਡ ਆ ਬਾਈ ਵਰਗਿਆਂ ਦਾ, ਰਾਏਕੋਟ ਤੇ ਬਰਨਾਲੇ ਦੇ ਸੈਂਟਰ ਦੇ ਵਿੱਚ ਮੇਨ ਹਾਈਵੇ ਦੇ ਉੱਤੇ ਹੀ ਪਿੰਡ ਪੈ ਜਾਂਦਾ, ਜ਼ਿਲ੍ਹਾ ਬਰਨਾਲਾ ਪੈਂਦਾ। ਸੋ ਨੰਬਰ ਫੇਰ ਨੋਟ ਕਰ ਲਓ ਬਾਈ ਕਿੰਦੀ ਦਾ, ਛਿਆਸੀ ਨੌ ਸੌ ਨੱਬੇ ਅਠਾਰਾਂ ਚਾਰ ਸੌ ਸਤੱਤਰ। ਤੇ ਇਸ ਨੰਬਰ 'ਤੇ ਕਾਲ ਕਰਕੇ ਤੁਸੀਂ ਬਾਈ ਤੋਂ ਫੋਟੋਆਂ ਫੂਟੋਆਂ ਮੰਗਾ ਲਿਓ ਤੇ ਬਾਈ ਦੇ ਪਿੰਡ ਜਾ ਕੇ ਤੁਸੀਂ ਦੋਨੇ ਜਾਨਵਰ ਦੇਖ ਕੇ ਤਸੱਲੀ ਨਾਲ ਖਰੀਦ ਸਕਦੇ ਹੋ। ਆਹ ਬਛੇਰੀ ਹਾਲੇ ਤੱਕ ਬਾਈ ਨੇ ਮੇਟ ਨਹੀਂ ਕਰਾਈ, ਚਾਰ ਸਾਲ ਇਹਦੀ ਉਮਰ ਆ, ਮਾਂ ਵੀ ਇਹਦੀ ਚੰਗੀ ਘੋੜੀ ਆ। ਤੇ ਕਾਲ ਕਰ ਲਿਓ ਬਾਈ ਕਿੰਦੀ ਨੂੰ।